ਜਿਹੜੀ ਮਾਨ ਸਰਕਾਰ ਹੈ, ਜੋ ਅਰਵਿੰਦ ਕੇਜਰੀਵਾਲ ਦੀ ਸੋਚ ਹੈ, ਅਸੀਂ ਪੰਜਾਬ ਦੇ ਪੈਂਹਠ ਲੱਖ ਪਰਿਵਾਰਾਂ ਨੂੰ, ਤਿੰਨ ਕਰੋੜ ਲੋਕਾਂ ਨੂੰ ਅਸੀਂ ਦਸ ਲੱਖ ਦੀ ਇੰਸ਼ੋਰੈਂਸ ਦੇ ਰਹੇ ਹਾਂ। ਪਟਿਆਲੇ ਮੈਡੀਕਲ ਕਾਲਜ ਹੈ ਜਾਂ ਅੰਮ੍ਰਿਤਸਰ ਮੈਡੀਕਲ ਕਾਲਜ, ਉੱਥੇ ਪਹੁੰਚ ਜਾਣਾ ਚਾਹੀਦਾ ਤੇ ਉਹਦਾ ਸੀਟੀ ਸਕੈਨ ਪਹਿਲਾਂ, ਸੀਟੀ ਸਕੈਨ ਸਾਡੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੈ, ਸਾਰੇ ਸਬ ਡਿਵੀਜ਼ਨ ਹਸਪੀਟਲ ਦੇ ਵਿੱਚ ਹੈ ਤੇ ਅੱਗੇ ਅਸੀਂ ਜਿਹੜੇ ਹੋਰ ਵੀ ਬਹੁਤ ਸਾਰੇ ਅਸੀਂ ਉਹਨਾਂ ਨੂੰ ਐਕਸਪੈਂਡ ਕਰ ਰਹੇ ਹਾਂ। ਉੱਥੇ ਡਾਇਗਨੋਸ ਹੋ ਜਾਂਦਾ ਕਿ ਬੰਦੇ ਨੂੰ ਸਟ੍ਰੋਕ ਹੈ ਤੇ ਫਿਰ ਉਹਨੂੰ ਅਸੀਂ ਇਮੀਡੀਏਟਲੀ ਥ੍ਰੋਮਬੋਲਾਈਜ਼ ਕਰਕੇ ਉਹਨੂੰ ਸ਼ਿਫਟ ਕਰਾਂਗੇ, ਜਿਸ ਤਰ੍ਹਾਂ ਅਸੀਂ ਹਾਰਟ ਪੇਸ਼ੈਂਟਸ ਨੂੰ ਕਰ ਰਹੇ ਹਾਂ। ਇਹਦੇ ਨਾਲ ਜਿਹੜਾ ਹੈਗਾ ਸਾਡੇ ਚਾਲੀ ਹਜ਼ਾਰ ਲੋਕਾਂ ਨੂੰ ਹਰ ਸਾਲ ਪੰਜਾਬ ਦੇ ਵਿੱਚ ਤਕਰੀਬਨ ਤਕਰੀਬਨ, ਕਦੇ ਪ- ਹਜ਼ਾਰ ਵੱਧ ਹੋ ਸਕਦਾ ਜਾਂ ਘੱਟ ਹੋ ਸਕਦਾ, ਚਾਲੀ ਹਜ਼ਾਰ ਲੋਕਾਂ ਨੂੰ ਜਿਹੜਾ ਹੈ ਉਹ ਸਟ੍ਰੋਕ ਹੁੰਦਾ, ਜਿਹਨੂੰ ਅਧਰੰਗ ਦੀ ਬਿਮਾਰੀ ਕਹਿੰਦੇ ਆ, ਨਿਊਰੋ ਕੈਥ ਲੈਬ ਕਹਿੰਦੇ ਆ, ਬਾਈਪਲੇਨਰ ਹੈ। ਇਹਦੇ ਨਾਲ ਸਟੀਰੀਓਸਕੋਪਿਕ ਵਿਜ਼ਨ ਆਉਂਦੀ ਹੈ। ਇਹ ਇੱਕ ਜਿਹੜੀ ਹਸਪੀਟਲ ਹੈਗਾ, ਚਾਹੇ ਫੋਰਟਿਸ ਹੈ, ਜਿਹੜੇ ਕਾਰਪੋਰੇਟ ਹਸਪੀਟਲ ਹੈ, ਇਹਨਾਂ ਦੀ ਇੱਕ ਬਹੁਤ ਵੱਡੀ ਕੰਟਰੀਬਿਊਸ਼ਨ ਹੈ ਜੀ ਕਿ ਇੱਕ ਤਾਂ ਇਹ ਜਿਹੜੀ ਲੇਟੈਸਟ ਟੈਕਨੋਲੋਜੀ ਪ੍ਰੋਵਾਈਡ ਕਰਦੇ ਆ, ਅਫੋਰਡੇਬਲ ਹੈਲਥ ਕੇਅਰ ਪ੍ਰੋਵਾਈਡ ਕਰਦੇ ਆ ਤੇ ਦੂਜਾ ਹੈਗਾ ਕਿ ਬਹੁਤ ਲਾਰਜ ਸਕੇਲ ਤੇ EMPLOYMENT ਵੀ ਦਿੰਦੇ ਆ ਔਰ ਤੀਜੀ ਗੱਲ ਹੈ ਕਿ ਟੈਕਸ ਵੀ ਦਿੰਦੇ ਆ। So they are also contributing ਤੇ ਅਸੀਂ ਇੱਕ ਹੈਲਦੀ ਰਿਲੇਸ਼ਨਸ਼ਿਪ ਜਿਹੜਾ ਵਿਦ ਦਾ ਗਵਰਨਮੈਂਟ ਸੈਕਟਰ, ਕਿਉਂਕਿ ਗਵਰਨਮੈਂਟ ਸੈਕਟਰ ਦੀ ਰੀਚ ਬਹੁਤ ਹੈ। ਜਿਹੜੇ ਪ੍ਰਾਈਵੇਟ ਕਾਰਪੋਰੇਟ ਹਸਪੀਟਲ ਹੈ, they deal with five percent or ten percent of the population. ਜਿਹੜੀ ਗਵਰਨਮੈਂਟ ਦੀ ਰੀਚ ਹੈ ਤਾਂ ਉਹ ਨੱਬੇ ਤੋਂ ਪਚਾਨਵੇਂ ਪਰਸੈਂਟ ਹੈ। ਉਹਦਾ ਜੇ ਅਸੀਂ ਮਿਲ ਕੇ ਜਦੋਂ ਅਸੀਂ ਕੰਮ ਕਰਨਾ ਸ਼ੁਰੂ ਕੀਤਾ, ਉਹਦੇ ਰਿਜ਼ਲਟਸ ਬਹੁਤ ਅੱਛੇ ਆ। ਚਾਹੇ ਡੈਂਗੀ ਹੈ, ਉਹ ਅ, ਸਾਡਾ ਪਿਛਲੀ ਵਾਰੀ ਪੰਜਾਹ ਪਰਸੈਂਟ ਘੱਟ ਹੋਇਆ, ਡੈਥ ਸਾਡੀਆਂ ਜਿਹੜੀਆਂ ਹੈਗੀਆਂ ਰਹਿ ਗਈਆਂ। ਤੇ ਅ, ਇਸ ਤੋਂ ਪਹਿਲਾਂ ਐਕਚੁਅਲੀ ਮੈਂ ਸਵੇਰੇ ਡੇਢ ਘੰਟਾ ਜਿਹੜਾ ਸੀਗਾ ਉਹ ਬਟਮਾਜਰਾ ਜਾ ਕੇ ਆਇਆ ਮੈਂ ਇਕੱਲੇ ਇਕੱਲੇ ਗਰੀਬਾਂ ਦੇ। So I have moved from ਜਿੱਥੇ ਰੂਡੀਮੈਂਟਰੀ ਸਰਵਿਸਿਜ਼ ਹੈ ਐਂਡ ਟੂ ਦਾ ਜਿੱਥੇ ਸਭ ਤੋਂ ਦੁਨੀਆ ਦੀਆਂ one of the best services ਹੈ। So that is my journey of today. ਇਹ ਮੇਰਾ ਅੱਜ ਦਾ ਸਫ਼ਰ ਹੈ ਜੀ ਕਿ ਜਿਹੜੇ ਇੱਕ ਬਿਲਕੁਲ ਹੀ ਜਿਹੜਾ ਇੱਕ ਸਲਮ ਤੋਂ ਲੈ ਕੇ ਇੱਕ ਜਿਹੜਾ ਅ, ਅਤੀ ਆਧੁਨਿਕ ਹਸਪੀਟਲ ਹੈ। So I wish them all the best and I look I look forward to working with them ਕਿ ਅਸੀਂ ਸਾਰੇ ਜਿੰਨੇ ਵੀ ਪੰਜਾਬ ਦੇ ਡਾਕਟਰ ਹੈ, ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਜੋ ਸਾਡੇ ਲੀਡਰ ਅਰਵਿੰਦ ਕੇਜਰੀਵਾਲ ਜੀ ਦੀ ਵਿਜ਼ਨ ਹੈ ਕਿ ਆਪਾਂ ਰੰਗਲਾ ਪੰਜਾਬ ਬਣਾਈਏ, they are all part of that team.
ਇਹਦੇ ਵਿੱਚ ਕੀ ਕੀ ਕੁਛ ਰਹਿਣ ਵਾਲਾ ਜੀ, ਕਿਸ ਤਰ੍ਹਾਂ ਦੇ ਨਾਲ ਲੋਕਾਂ ਤੱਕ ਇਹ ਚੀਜ਼ ਪਹੁੰਚੇਗੀ?
ਦੇਖੋ, ਇਹਦੇ ਚ ਲੋਕਾਂ ਤੱਕ ਕਿਸ ਤਰ੍ਹਾਂ ਪਹੁੰਚੇਗੀ ਇਹ ਕਿ ਇਹਨਾਂ ਨੇ ਮਸ਼ੀਨ ਲੇਟੈਸਟ ਲਿਆਏ। ਇਹ ਜਿਹੜੀ ਮਾਨ ਸਰਕਾਰ ਹੈ, ਜੋ ਅਰਵਿੰਦ ਕੇਜਰੀਵਾਲ ਦੀ ਸੋਚ ਹੈ, ਅਸੀਂ ਪੰਜਾਬ ਦੇ ਪੈਂਹਠ ਲੱਖ ਪਰਿਵਾਰਾਂ ਨੂੰ, ਤਿੰਨ ਕਰੋੜ ਲੋਕਾਂ ਨੂੰ ਅਸੀਂ ਦਸ ਲੱਖ ਦੀ ਇੰਸ਼ੋਰੈਂਸ ਦੇ ਰਹੇ ਹਾਂ। ਜਿਹੜਾ ਗਰੀਬ ਤੋਂ ਗਰੀਬ ਬੰਦਾ, ਜਿਹੜਾ ਰਿਕਸ਼ਾ ਵੀ ਚਲਾਉਂਦਾ, ਰੱਬ ਨਾ ਕਰੇ ਉਹਨੂੰ ਸਟ੍ਰੋਕ ਹੋ ਜਾਏ, ਰੱਬ ਨਾ ਹੋਵੇ ਉਹਦੇ ਕਿਸੇ ਫੈਮਿਲੀ ਮੈਂਬਰ ਦੇ ਐਨੂਰਿਜ਼ਮ ਹੋਵੇ, ਤਾਂ ਉਹ ਫੋਰਟਿਸ ਜਾ ਕੇ ਇਲਾਜ ਕਰਾ ਪਾਏ। ਇਹ ਕੋਲੈਬੋਰੇਸ਼ਨ ਹੁੰਦੀ ਹੈ, ਇਹ ਉਹਨੂੰ ਰਾਈਟ ਟਾਈਮ ਤੇ ਡਾਇਗਨੋਸ ਕਰਨਾ, ਕਿਉਂਕਿ ਸਰਕਾਰ ਪੈਸੇ ਖਰਚੇਗੀ, it will be managed and funded. ਜਿਹੜੀਆਂ ਸਰਵਿਸ ਸਾਡੇ ਕੋਲ ਨਹੀਂ ਹੈ, ਈਵਨ ਸਾਨੂੰ ਕਈ ਜਗ੍ਹਾ ਤੇ ਅਸੀਂ ਅਲਟਰਾਸਾਊਂਡ, ਕਈ ਜਗ੍ਹਾ ਤੇ ਐਕਸਰੇ, ਅਸੀਂ ਕਹਿੰਦੇ ਹਾਂ ਪ੍ਰਾਈਵੇਟ ਤੋਂ ਕਰਾ ਲਓ ਜਾ ਕੇ। So that is that is why I am here. ਮੈਂ ਇਸ ਕਰਕੇ ਇੱਥੇ ਆਇਆ ਵੀ ਆਪਾਂ ਇਹਦੇ ਨਾਲ ਕੋਲੈਬੋਰੇਸ਼ਨ ਕਰੀਏ, ਜਿਸ ਤਰ੍ਹਾਂ ਅਸੀਂ ਸੀਐਮਸੀ ਡੀਐਮਸੀ ਨਾਲ ਕਰਕੇ ਹਾਰਟ ਅਟੈਕ ਦੇ ਪੰਜ ਸੌ ਤਿਰਾਸੀ ਪੇਸ਼ੈਂਟਸ ਨੂੰ ਤਰਨ ਤਾਰਨ ਦੇ ਵਿੱਚ ਦਸੂਹੇ ਵਿੱਚ ਟੀਕਾ ਲਗਾ ਕੇ ਉਹਨਾਂ ਨੂੰ ਰਜਿੰਦਰਾ ਹਸਪਤਾਲ 'ਚ ਜਾਂ ਡੀਐਮਸੀ ਦੇ ਵਿੱਚ ਕਿਤੇ ਸ਼ਿਫਟ ਕਰਕੇ ਤੇ ਅਸੀਂ ਉਹਨਾਂ ਦਾ ਜਿਹੜਾ ਹੈਗਾ ਉਹਨਾਂ ਦਾ ਉਹਨਾਂ ਉਹਨਾਂ ਦਾ ਹਾਰਟ ਦੁਬਾਰਾ ਤੋਂ ਜਿਹੜਾ ਨਾਰਮਲ ਕਰਤਾ।
ਤੁਸੀਂ ਸਰ ਤੁਸੀਂ ਐਜ਼ ਏ ਡਾਕਟਰ ਮਤਲਬ ਕੀ ਕੀ ਸਿੰਪਟਮਸ ਰਹਿੰਦੇ ਨੇ ਜਦੋਂ ਮਤਲਬ ਇਹ ਚੀਜ਼ ਦਾ ਪਤਾ
ਦੇਖੋ, ਜਦੋਂ ਕਿਸੇ ਨੂੰ ਸਟ੍ਰੋਕ ਹੁੰਦਾ, ਪਹਿਲੀ ਗੱਲ ਤਾਂ ਇਹ ਹੈ ਵੀ ਚਾਹੇ ਹਾਰਟ ਅਟੈਕ ਹੈ, ਚਾਹੇ ਸਟ੍ਰੋਕ ਹੈ, ਐਵੇਂ ਨਹੀਂ ਹੁੰਦਾ, ਬੜੀ ਮਿਹਨਤ ਕਰਨੀ ਪੈਂਦੀ ਹੈ। ਮਿਹਨਤ ਕੀ ਕਰਨੀ ਪੈਂਦੀ ਹੈ ਕਿ ਤੁਸੀਂ ਪਹਿਲੀ ਗੱਲ ਤਾਂ ਇਹ ਵੀ ਤੁਸੀਂ ਖਾਣਾ ਠੀਕ ਨਹੀਂ ਖਾਂਦੇ ਹੋ, ਠੀਕ ਹੈ ਜੀ। ਤੁਸੀਂ ਬਾਜ਼ਾਰੋਂ ਜਿਹੜਾ ਪ੍ਰੋਸੈਸਡ ਫੂਡ, ਫਰਾਈਡ ਫੂਡ ਬਾਹਰੋਂ ਬਾਜ਼ਾਰੋਂ ਜਿਹੜਾ ਖਾਂਦੇ ਹੋ, ਘਰ ਦਾ ਤਾਜ਼ਾ ਫਰੂਟ, ਫਲ ਫਰੂਟ ਨਹੀਂ ਖਾਂਦੇ ਹੋ, ਦੂਜਾ ਨਹੀਂ ਖਾਂਦੇ ਹੋ। ਦੂਜਾ ਤੁਸੀਂ ਇਹ ਕਰਦੇ ਹੋ ਵੀ ਤੁਸੀਂ ਵਰਜਿਸ਼ ਨਹੀਂ ਕਰਦੇ ਹੋ। ਤੀਜਾ ਤੁਸੀਂ ਕਰਦੇ ਹੋ ਕਿ ਤੁਸੀਂ ਟੈਨਸ਼ਨ ਜ਼ਿਆਦਾ ਕਰਦੇ ਹੋ, ਕੰਮ ਘੱਟ ਕਰਦੇ ਹੋ, ਔਰ ਥੋੜੀ ਦਾਰੂ ਵੀ ਪੀਂਦੇ ਹੋ, ਸਮੋਕਿੰਗ ਵੀ ਕਰਦੇ ਹੋ। ਇਹ ਸਾਰੇ ਰਿਸਕ ਫੈਕਟਰ ਹੈ ਮੰਨ ਲਓ ਨਾ ਜੀ। ਜਦੋਂ ਇਹ ਸਾਰੇ ਇਕੱਠੇ ਹੋ ਜਾਂਦੇ ਨਾ, it's like American education system. ਜਦੋਂ ਤੁਹਾਡੇ ਕ੍ਰੈਡਿਟ ਪੁਆਇੰਟ ਪੂਰੇ ਹੋ ਜਾਂਦੇ ਆ ਕਿ ਤੁਸੀਂ ਮਤਲਬ ਖਾਣਾ ਵੀ ਠੀਕ ਨਹੀਂ ਖਾਧਾ, ਵਰਜਿਸ਼ ਨਹੀਂ ਕੀਤੀ, ਆਪਣੀ ਟਾਈਮ ਸਿਰ ਜੇ ਬਲੱਡ ਪ੍ਰੈਸ਼ਰ ਹੈ, ਸ਼ੂਗਰ, ਉਹਦਾ ਚੈੱਕ ਨਹੀਂ ਕਰਾਇਆ, ਦਵਾਈ ਨਹੀਂ ਲਈ, ਔਰ ਟੈਨਸ਼ਨ ਕੀਤੀ ਕਿ ਮੈਂ ਸਵੇਰੇ ਫਿਰ ਮੈਂ ਬੱਚੇ ਨੇ ਜਾਂ ਜਿਹੜਾ ਟੀਚਰ ਹੈ, ਜਿਹੜਾ ਬੰਦਾ ਹੈਗਾ ਵੀ ਮੈਂ ਕੰਮ ਕਰਨਾ, ਮੇਰੇ ਤੇ ਲੋਨ ਹੈ, ਮੇਰੇ ਤੇ ਫਲਾਨਾ ਹੈ, ਸਟ੍ਰੈਸ ਕੀਤਾ, ਕੋਈ ਮੈਡੀਟੇਸ਼ਨ ਨਹੀਂ ਕੀਤੀ, ਕੋਈ ਯੋਗਾ ਨਹੀਂ ਕੀਤਾ, ਕੋਈ ਐਕਸਰਸਾਈਜ਼ ਨਹੀਂ ਕੀਤੀ, ਔਰ ਉੱਪਰੋਂ ਦਾਰੂ ਪੀਤੀ, ਸਿਗਰਟ ਪੀਤੀ, ਜਦੋਂ ਇਹ ਸਾਰੇ ਕ੍ਰੈਡਿਟ ਪੁਆਇੰਟ ਇਕੱਠੇ ਹੋ ਜਾਂਦੇ, ਫਿਰ ਜਾ ਕੇ ਸਟ੍ਰੋਕ ਹੁੰਦਾ, ਫਿਰ ਜਾ ਕੇ ਹਾਰਟ ਅਟੈਕ ਹੁੰਦਾ।
ਸਰ?
ਐਵੇਂ ਨਹੀਂ ਹੁੰਦਾ ਜੀ ਇਹ।
ਇੱਦਾਂ ਇੱਦਾਂ ਦੀ ਫੈਸਿਲਿਟੀ ਗਵਰਨਮੈਂਟ ਹਸਪੀਟਲ ਦੇ ਵਿੱਚ ਵੀ ਅਵੇਲੇਬਲ ਕਰਵਾਈ ਜਾ ਰਹੀ ਹੈ, ਕਦੋਂ ਕਰਵਾਈ?
ਸਾਡੇ ਆਲਰੇਡੀ, ਦੇਖੋ, ਆਲਰੇਡੀ ਹੈਗੀ ਆ। ਮੈਂ ਬੜੇ ਮਾਣ ਨਾਲ ਤੁਹਾਨੂੰ ਦੱਸਦਾ ਵੀ ਜਿਹੜਾ ਇਹ ਵਾਲਾ ਬਾਈਪਲੇਨਰ ਹੈ ਜਾਂ ਪੀਜੀਆਈ 'ਚ ਜਾਂ ਇੱਥੇ ਆ, ਸਾਡਾ ਜਿਹੜਾ ਲਿਵਰ ਅਸੀਂ ਬਣਾਇਆ ਪੰਜਾਬ ਨੇ ਪਹਿਲੀ ਵਾਰੀ ਸਰਕਾਰੀ ਹਸਪਤਾਲ ਤੇ, Punjab Institute of Liver and Biliary Sciences, ਜਿਹੜੀ ਸਾਡੇ ਕੋਲ ਉੱਥੇ ਇਕਵਿਪਮੈਂਟ ਹੈ, ਉਹ ਅਜੇ ਕਾਰਪੋਰੇਟ ਹਸਪਤਾਲ 'ਚ ਨਹੀਂ ਹੈ, ਉੱਥੇ ਆਊਗੀ ਅਜੇ। ਆ ਸਾਡੇ ਕੋਲ ਉੱਥੇ ਲੇਟੈਸਟ ਇਕਵਿਪਮੈਂਟ ਹੈ। ਸਾਡੇ ਕੋਲ ਪਟਿਆਲੇ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਅਸੀਂ ਜਿਹੜੀ ਨਿਊਰੋ ਕੈਥ ਲੈਬ ਸ਼ੁਰੂ ਕੀਤੀ ਹੈ, ਉੱਥੇ ਤੱਕ ਅਸੀਂ ਮਕੈਨੀਕਲ ਥ੍ਰੋਮਬੈਕਟਮੀ ਤੱਕ, ਜਿਹੜੀ ਬਾਕੀ ਦੇ ਕਾਰਪੋਰੇਟ ਹਸਪਤਾਲ 'ਚ ਸਾਡੇ ਕੋਲ ਇਕਵਿਪਮੈਂਟ, ਅਸੀਂ ਉਹਨੂੰ ਉਹਨੂੰ ਅੱਗੇ ਤੋਂ ਅੱਗੇ ਅਸੀਂ ਉਹਨੂੰ ਪ੍ਰਮੋਟ ਕਰ ਰਹੇ ਹਾਂ। ਸੋ ਅਸੀਂ ਜਿਹੜਾ ਇੱਕ ਵਾਈਬ੍ਰੈਂਟ ਪ੍ਰਾਈਵੇਟ ਸੈਕਟਰ ਹੈ, ਜਿਹਦੇ ਵਿੱਚ ਉਹਨਾਂ ਦੀ ਟੈਕਨੋਲੋਜੀ ਦੇ ਵਿੱਚ ਲੀਡ ਹੈ, ਉਹਨਾਂ ਦੀ ਉਹਨਾਂ ਦੀ ਜਿਹੜੀ ਟ੍ਰੇਨਡ ਮੈਨ ਪਾਵਰ ਦੇ ਵਿੱਚ ਟ੍ਰੇਨਡ ਹੈ, because they can afford to pay more. ਇਹ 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 ਮਤਲਬ ਹਰ ਇੱਕ ਬੰਦੇ ਨੂੰ ਜੋ ਉਹਦੀ ਕਾਬਲੀਅਤ ਦੇ ਹਿਸਾਬ ਨਾਲ ਪੇ ਕਰ ਸਕਦੇ ਆ, ਵੇਅਰ ਐਜ਼ ਮੇਰੇ ਵਾਸਤੇ ਬੰਦਸ਼ਾਂ ਹੁੰਦੀਆਂ ਕਿ ਮੈਂ ਸਾਰੇ ਜਿੰਨੇ ਵੀ ਉਸ ਕੈਟਾਗਰੀ ਦੇ ਬੰਦੇ ਉਹਨਾਂ ਦਾ ਸੇਮ ਹੈ। ਸੋ ਇਹਨਾਂ ਕੋਲੇ ਟੈਲੈਂਟ, ਸੋ ਇਹਦੇ ਵਿੱਚ ਇਹਨਾਂ ਦੀ ਲੀਡ ਹੈ। ਸਾਡੇ ਕੋਲ ਜਿਹੜੀ ਸਾਡੀ ਰੀਚ ਬਹੁਤ ਜ਼ਿਆਦਾ, ਸਾਡੀ ਨੱਬੇ ਪਚਾਨਵੇਂ ਪਰਸੈਂਟ ਤੱਕ ਰੀਚ ਹੈ। ਸੋ ਅਸੀਂ ਮਿਲ ਕੇ ਹੀ ਅਸੀਂ ਕੰਪਲੀਟ ਟੀਮ ਬਣਦੇ ਹਾਂ, ਪ੍ਰਾਈਵੇਟ ਸੈਕਟਰ, ਸਾਰੇ ਆਈਐਮਏ ਦੇ doctor and the government doctor. We are a complete health team, ਮਤਲਬ ਜਿਹੜੀ ਪੰਜਾਬ ਦੀ ਹੈ, ਜਿਨ੍ਹਾਂ ਨੇ ਪੰਜਾਬ ਦੇ ਤਿੰਨ ਕਰੋੜ ਲੋਕਾਂ ਨੂੰ, ਔਰ ਇੱਥੇ ਤਾਂ ਫੋਰਟਿਸ ਤੇ ਤਾਂ ਜਿਹੜੇ ਤੁਹਾਡੇ ਹੈਗੇ ਆ, ਇਹ not only ਪਟਿਆਲੇ ਪੰਜਾਬ ਤੋਂ, ਈਵਨ ਸਾਡੇ ਸਰਕਾਰੀ ਹਸਪਤਾਲਾਂ 'ਚ, ਈਵਨ ਸਾਡੇ ਪਠਾਨਕੋਟ ਦੇ ਵਿੱਚ ਡਿਲੀਵਰੀ ਕਰਾਉਣ ਵਾਸਤੇ ਹਿਮਾਚਲ ਤੋਂ, ਜੰਮੂ ਤੋਂ ਔਰ ਸਾਡੇ ਜਿਹੜੇ ਹੈਗੇ ਆ ਦੂਜੇ ਸਟੇਟ ਤੋਂ ਵੀ ਆ। It's a regional hospital, I would say it's an organisation.
ਇੱਕ ਲਾਸਟ Question ਹੈ ਜੀ, ਜਿਹੜਾ ਲਾਈਫ ਸਟਾਈਲ ਤੇ ਡਾਈਟ ਕਿੰਨਾ ਕੁ ਪ੍ਰਭਾਵ ਕਰਦੀ ਹੈ ਇਸ ਚੀਜ਼?
ਇਹਦੇ 'ਚ ਮੈਂ ਮੈਂ ਕਹੂੰਗਾ ਜੀ ਨੱਬੇ ਪਰਸੈਂਟ, ਪਚਾਨਵੇਂ ਪਰਸੈਂਟ, ਨੜਿਨਵੇਂ ਪਰਸੈਂਟ ਜਿਹੜਾ ਤੁਹਾਡਾ ਆਹਾਰ ਤੇ ਵਿਹਾਰ, ਜੇ ਤੁਹਾਡਾ ਆਹਾਰ ਤੇ ਵਿਹਾਰ ਠੀਕ ਹੈ ਤੇ ਤੁਸੀਂ ਨੱਬੇ ਪਰਸੈਂਟ ਜਿਹੜੀਆਂ ਬਿਮਾਰੀਆਂ ਹੈਗੀਆਂ ਉਹਨਾਂ ਨੂੰ, ਇਹ ਸਾਰੀਆਂ ਲਾਈਫ ਸਟਾਈਲ ਡਿਸਆਰਡਰ ਦੇ ਵਿੱਚ ਆਉਂਦੀਆਂ ਹੈਗੀਆਂ। ਲਾਈਫ ਸਟਾਈਲ ਡਿਸਆਰਡਰ ਤੋਂ ਵੀ ਜੇ ਤੁਹਾਡਾ ਆਹਾਰ ਤੇ ਵਿਹਾਰ ਹੈ, ਤੁਸੀਂ ਜਿਹੜੀਆਂ ਅਕਵਾਇਰਡ ਜਿੰਨੀਆਂ ਵੀ ਡਿਜ਼ੀਜ਼ਸ ਹੈ ਤੁਹਾਡੇ, which starts with obesity, hypertension, diabetes, C K D, stroke, ਜਿੰਨੇ ਮਰਜ਼ੀ ਮੈਂ ਕਹਦਾ ਜੀ, ਹਾਰਟ ਅਟੈਕ, ਇਹਨਾਂ ਸਾਰਿਆਂ ਤੋਂ ਤੁਸੀਂ ਮਤਲਬ ਮਤਲਬ ਕਾਫੀ ਹੱਦ ਤੱਕ ਜਿਹੜਾ ਨੱਬੇ ਪਚਾਨਵੇਂ ਪਰਸੈਂਟ ਤੱਕ ਬਚ ਸਕਦੇ।
ਸਰ, ਜਿਹੜਾ ਅੱਜ ਮੱਧਮ ਵਰਗ ਹੈ, ਉਹ ਅਜੇ ਵੀ ਕਿਤੇ ਨਾ ਕਿਤੇ ਜਦੋਂ ਬਿਮਾਰ ਹੁੰਦਾ ਹੈ, ਉਹ ਪ੍ਰਾਈਵੇਟ ਵੱਲ ਭੱਜਦਾ ਹੈ। ਉਹ ਸਮਾਂ ਕਦੋਂ ਪੰਜਾਬ ਦੇ ਵਿੱਚ ਕਿ ਹਰ ਕੋਈ ਇਨਸਾਨ ਹੈ, ਉਹ ਸਰਕਾਰੀ ਹਸਪਤਾਲਾਂ 'ਚ ਇਲਾਜ ਕਰਾ ਸਕੇਗਾ ਪੂਰੀ ਤੌਰ ਤੇ?
ਦੇਖੋ, ਮੇਰੀ ਗੱਲ ਸੁਣ, ਤੁਸੀਂ ਇੱਕ ਤਾਂ ਗੱਲ ਤਾਂ ਸਹਿਮਤ ਹੋ ਕਿ ਅਸੀਂ ਜਿਹੜੇ ਚਾਹੇ ਅਸੀਂ ਆਮ ਆਦਮੀ ਕਲੀਨਿਕ ਬਣਾਏ ਆ, ਉਹਦੇ ਨਾਲ ਸਾਡੀ ਰੀਚ ਬਹੁਤ ਵਧੀਆ ਹੈ। ਅਸੀਂ ਡੈਂਗੀ ਦੇ ਟੈਸਟ ਸਾਡੇ, ਮੈਂ ਅੱਜ ਹੀ ਸਾਰਾ ਡਾਟਾ ਦੇਖ ਰਿਹਾ ਸੀ, ਚਾਰ ਹਜ਼ਾਰ ਨੌ ਸੌ, ਚਾਰ ਹਜ਼ਾਰ ਅੱਠ ਸੌ ਇੰਨੇ ਹੁੰਦੇ ਸੀ ਪਿਛਲੇ ਦਸ ਸਾਲ ਤੋਂ। ਇਸ ਵਾਰੀ ਅਸੀਂ ਆਮ ਆਦਮੀ ਕਲੀਨਿਕ ਕੀਤਾ, ਪੰਦਰਾਂ ਹਜ਼ਾਰ ਟੈਸਟ ਹੋ ਗਏ ਸਾਡੇ, ਤਿੰਨ ਗੁਣਾ ਟੈਸਟ ਹੋ ਗਏ ਔਰ ਸਾਡੇ ਕੇਸਸ ਘਟੇ ਆ। ਪਹਿਲਾਂ ਪੋਜ਼ਿਟਿਵਿਟੀ ਤਿੰਨ ਪਰਸੈਂਟ ਸੀ। ਅਸੀਂ ਇੱਕ ਤਾਂ ਪ੍ਰੀਵੈਂਸ਼ਨ ਤੇ ਅਸੀਂ ਜਿਹੜਾ ਕਰਦੇ ਆ, ਜਿਹੜੇ ਪੰਜਾਬ ਦੇ ਲੋਕ ਹੈ, ਅਸੀਂ ਯੂਨੀਵਰਸਲ ਅਵੇਲੇਬਿਲਿਟੀ ਆਫ ਡਰੱਗਸ ਕਰਦੇ ਆ। ਸਾਰੇ ਸਰਕਾਰੀ ਹਸਪਤਾਲਾਂ 'ਚ ਦਵਾਈਆਂ ਫ੍ਰੀ ਮਿਲਦੀਆਂ। ਜਿਹੜਾ ਅਫੋਰਡ ਕਰ ਸਕਦਾ ਉਹ ਜ਼ਰੂਰ ਜਾਵੇ, ਫੋਰਟਿਸ ਜਾਵੇ, ਉਹਨਾਂ ਨੂੰ ਜਿਹਨਾਂ ਨੂੰ ਵੀਆਈਪੀ ਟ੍ਰੀਟਮੈਂਟ ਚਾਹੀਦਾ, ਪ੍ਰਾਈਵੇਟ ਰੂਮ ਚਾਹੀਦੇ ਆ। ਬਟ ਜਿਹੜਾ ਜਿਹੜਾ ਤੁਸੀਂ ਆਮ ਬੰਦੇ ਦੀ ਗੱਲ ਕੀਤੀ ਹੈ, ਜਿਹਦੇ 'ਚ ਤੁਸੀਂ ਵੀ ਪੱਤਰਕਾਰ ਵੀ ਸਾਰੇ ਆਉਂਦੇ ਹੋ, ਤੁਹਾਨੂੰ ਸਾਰਿਆਂ ਨੂੰ ਅਸੀਂ ਜਿਹੜਾ ਜਿਹੜੀ ਅਫੋਰਡੇਬਲ ਹੈਲਥ ਕੇਅਰ ਸਰਕਾਰੀ ਹਸਪਤਾਲਾਂ 'ਚ ਪ੍ਰੋਵਾਈਡ ਕਰ ਰਹੇ ਹਾਂ, ਪ੍ਰੀਵੈਂਟਿਵ ਕੇਅਰ ਕਰ ਰਹੇ ਹਾਂ, ਰੀਹੈਬਿਲਿਟੇਟਿਵ ਸਰਵਿਸਿਜ਼ ਕਰ ਰਹੇ ਹਾਂ ਔਰ ਇਸ ਤੋਂ ਸਿਵਾਏ ਤੁਹਾਨੂੰ ਵੀ ਅਸੀਂ ਸਾਰਿਆਂ ਨੂੰ ਜਿਹੜੇ ਤੁਹਾਡੇ ਫੈਮਿਲੀ ਨੂੰ ਵੀ ਅਸੀਂ ਦਸ ਦਸ ਲੱਖ ਦੀ ਇੰਸ਼ੋਰੈਂਸ ਦੇ ਰਹੇ ਹਾਂ। ਤੇ ਜੇ ਰੱਬ ਨਾ ਕਰੇ ਜਿੱਦਾਂ ਇੱਦਾਂ ਦੀ ਬਿਮਾਰੀ ਹੋਵੇ ਤਾਂ ਆਓ ਇੱਥੇ ਕਰਾਓ ਤੁਸੀਂ।
ਇੱਕ ਲਾਸਟ ਕੁਐਸਚਨ ਹੈ ਜੀ, ਜਿਹੜਾ
ਕੋਈ ਬੰਦਾ ਵੀ ਕੋਈ ਬੰਦਾ ਵੀ ਮਜਬੂਰੀ ਵਿੱਚ ਨਾ ਜਾਵੇ, ਆਪਣੀ ਮਰਜ਼ੀ ਨਾਲ ਜਾਵੇ।
ਇੱਕ ਪੋਲੀਟੀਕਲ ਕੁਐਸਚਨ ਹੈ ਜੀ, ਕਾਂਗਰਸ ਦੇ ਨਾਲੋਂ ਆਮ ਆਦਮੀ ਪਾਰਟੀ ਨੇ ਨਾਤਾ ਤੋੜ ਲਿਆ ਤੇ ਕਿਸ ਤਰ੍ਹਾਂ ਵੇਖਦੇ ਹੋ ਇਸ ਚੀਜ਼
ਪੋਲੀਟੀਕਲ ਕੁਐਸਚਨ ਆਪਾਂ ਬਾਅਦ ਚ ਕਰ ਲਾਂਗੇ, ਬਾਅਦ 'ਚ, ਇੱਥੇ ਨਾ ਕਰੀਏ ਆਪਾਂ।
ਨੂੰ?
ਇੱਥੇ ਮੈਂ ਇੱਥੇ ਡਾਕਟਰ ਹੀ ਰਹਿਣ ਦਿਓ ਮੈਨੂੰ, ਤੁਸੀਂ ਉਹ ਕਰ ਲਾਂਗੇ।
ਮੈਂ ਤੋਂ ਕਾਈਂਡਲੀ ਇੱਕ ਹੋਰ ਵੀ ਸੀ ਜੀ।
ਹੋਰ ਵੀ ਹੈਗੇ ਪੋਲੀਟੀਕਲ ਕੁਐਸਚਨ, ਬਾਹਰ ਕਰ ਲਿਓ, ਫੋਰਟਿਸ ਤੋਂ ਬਾਹਰ ਕਰ ਲਿਓ। ਇੱਥੇ ਮੈਂ।
ਠੀਕ ਹੈ ਸਰ, ਠੀਕ।